ਅੱਜ ਜ਼ੀਰਕਪੁਰ ਪੁਲਿਸ ਹੱਥ ਉਸ ਸਮੇਂ ਵੱਡੀ ਕਾਮਯਾਬੀ ਲੱਗੀ, ਜਦੋਂ ਉਹਨਾਂ ਨੇ ਬੀਤੇ ਕੱਲ੍ਹ ਇੱਕ ਵਿਅਕਤੀ ਤੋਂ ਲੱਖਾਂ ਰੁਪਏ ਠੱਗਣ ਵਾਲੇ ਠੱਗ ਬਾਬੇ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ। ਇਸ ਬਾਬੇ ਨੇ ਢਕੌਲੀ ਵਾਸੀ ਇੱਕ ਵਿਅਕਤੀ ਕੋਲੋਂ ਉਸ ਦੀ ਸੱਸ ਨੂੰ ਠੀਕ ਕਰਨ ਦਾ ਬਹਾਨਾ ਬਣਾ ਕੇ ਦਸ ਲੱਖ ਰੁਪਏ ਠੱਗ ਲਿੱਤੇ ਸਨ।
ਜ਼ੀਰਕਪੁਰ ਪੁਲਿਸ ਨੂੰ ਦੋ ਦਿਨ ਪਹਿਲਾਂ ਸਲਾਮੁਦੀਨ ਪੁੱਤਰ ਪੱਪੂ ਖਾਨ ਵਾਸੀ ਸਰਸਵਤੀ ਵਿਹਾਰ ਢਕੋਲੀ ਨੇ ਦਰਖਾਸਤ ਦਿੱਤੀ ਸੀ, ਇਤਲਾਹ ਦਿੱਤੀ ਕਿ ਮੇਰੇ ਨਾਲ ਇੱਕ ਜਿਹੜਾ ਜ਼ੀਰਕਪੁਰ ਲਾਟਰੀ ਬਾਜ਼ਾਰ, ਬਿਗ ਬਾਜ਼ਾਰ ਦੇ ਸਾਹਮਣੇ ਹੈ, ਉੱਥੇ ਇੱਕ ਦੁਕਾਨਦਾਰ ਹੈਗਾ ਜਿਹੜਾ ਮੋਹਨ ਪੰਡਤ ਮੋਹਨ ਜੀ ਸੂਫੀ ਜੀ ਬੰਗਾਲੀ ਦੇ ਨਾਮ ਤੇ ਉਹਨੇ ਦੁਕਾਨ ਦਾ ਨਾਮ ਰੱਖਿਆ ਹੋਇਆ। ਇਸ ਵਿਅਕਤੀ ਨੇ ਆਮ ਲੋਕਾਂ ਨੂੰ ਗੁੰਮਰਾਹ ਕਰਦਾ ਸੀਗਾ ਕਿ ਮੈਂ ਤੁਹਾਡਾ ਸਸਤਾ ਇਲਾਜ, ਸ਼ਰਤੀਆ ਇਲਾਜ, ਇਸ ਤਰ੍ਹਾਂ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਠੱਗੀ ਮਾਰਦਾ। ਆ ਦਰਖਾਸਤ ਕਰਤਾ ਸਲਾਮੁਦੀਨ ਨੇ ਕਿਹਾ ਕਿ ਮੇਰੀ ਮਾਤਾ ਜਿਹੜੀ ਬਿਮਾਰ ਸੀਗੀ, ਮੈਂ ਇਹਦੇ ਕੋਲੇ ਗਿਆ, ਇਹਨੇ ਮੈਨੂੰ ਕਈ ਤਰ੍ਹਾਂ ਦੀਆਂ ਉਪਰਾਲੇ ਉਪਾਅ ਦੱਸੇ ਤੇ ਕਰੀਬ ਦਸ ਲੱਖ ਰੁਪਏ ਇਹਨੇ ਮੇਰਾ ਇਸ ਇਲਾਜ ਲਈ ਲਵਾਤਾ। ਉਸ ਸਲਾਮੁਦੀਨ ਦੇ ਅਹ, ਬਿਆਨ ਤੇ ਤੁਰੰਤ ਕਾਰਵਾਈ ਕਰਕੇ ਮੁਕੱਦਮਾ ਦਰਜ ਕੀਤਾ। ਦਰਜ ਕਰਕੇ ਇੱਕ ਦੋਸ਼ੀ ਸਕਾਬ ਰਜਵੀ, ਜੋ ਫਿਲਹਾਲ ਜਿਹੜਾ ਜੀਰਕਪੁਰ ਚ ਰਹਿੰਦਾ ਹੈ, ਵੈਸੇ ਪਿਛੋਕੜ ਇਹਦਾ ਮੇਰਠ ਡਿਸਟ੍ਰਿਕਟ ਤੋਂ ਹੈਗਾ ਇਹ, ਅਤੇ ਇਹਦਾ ਸਾਥੀ ਦਿਲਸ਼ਾਦ ਜੋ ਇਹਦਾ ਆਕਾ ਹੈਗਾ, ਆਕਾ ਵਜੋਂ ਹੈਗਾ, ਜੋ ਸਾਰਾ ਕਰਤਾ ਧਰਤਾ ਹੈ, ਤੇ ਸਕਾਬੁਦੀਨ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਹ ਤੋਂ ਇਹ ਜਿਹੜੀ ਇਹਦੇ ਨਾਲ ਠੱਗੀ ਮਾਰੀ ਹੈ, ਇਹਨੇ ਇਹ ਠੱਗੀ ਕਬੂਲੀ ਹੈ ਕਿ ਅਸੀਂ ਇਸ ਤਰ੍ਹਾਂ ਦਾ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਕੇ ਮੋਟੀ ਰਕਮ ਹੜੱਪ ਕਰਦੇ ਹਾਂ ਤੇ ਸਿਰਫ ਇਹ ਸਾਰਾ ਪਖੰਡਬਾਜ਼ੀ ਹੈਗੀ ਹੈ, ਠੱਗੀ, ਤਾਂਤਰਿਕ ਠੱਗੀ ਕਹਿ ਸਕਦੇ ਹਾਂ ਉਹਨੂੰ। ਤੇ ਇਸ ਤਰ੍ਹਾਂ ਇਹਨਾਂ ਨੇ ਸਲਾਮੁਦੀਨ ਨਾਲ ਦਸ ਲੱਖ ਦੀ ਠੱਗੀ ਮਾਰ ਲਈ ਹੈ ਤੇ ਬਾਕੀ ਹੋਰ ਇਹਦੀ ਤਫਤੀਸ਼ ਜਾਰੀ ਹੈ ਤੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਤੇ ਜਿਹੜਾ ਅਸਲ ਇਹਦਾ ਦਿਲਸ਼ਾਦ ਨਾਂ ਦਾ ਵਿਅਕਤੀ ਹੈ, ਜੋ ਇਹਦਾ ਹੱਕ ਹੈ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤੇ ਇਹ ਠੱਗੀਆਂ ਜਿਹੜੀਆਂ ਲੋਕਾਂ ਨੂੰ ਆਪਣੀ ਦੁਕਾਨ 'ਚ ਬੈਠ ਕੇ ਵਹਿਮਾਂ ਭਰਮਾਂ 'ਚ ਪਾ ਕੇ ਦੇਸੀ ਇਲਾਜ ਬਿਨਾਂ ਕਿਸੇ ਡਿਗਰੀ ਤੋਂ ਕਰਕੇ ਇਹ ਗੁੰਮਰਾਹ ਕਰਕੇ ਠੱਗੀ ਮਾਰਦੇ ਸੀਗੇ। ਇਸ ਤਰ੍ਹਾਂ ਨਾਲ ਠੱਗੀ ਨੇ ਇਹ ਜਿਹੜੀ ਬੇਨਕਾਬ ਕੀਤੀ ਗਈ ਹੈ ਤੇ ਬਾਕੀ ਦੂਸਰੇ ਦੋ- ਦੋਸ਼ੀ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। Thank you.